ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਅੱਜ ਅ, ਬਜਿੰਦਰ ਇੱਕ ਵਾਰੀ ਬੋਲ ਦਿਓ।
ਹਾਂਜੀ, ਅੱਜ
ਉਮਰ ਕੈਦ ਦੀ
ਬਜਿੰਦਰ ਪਾਸਟਰ ਨੂੰ ਅੱਜ ਜੋ ਹੈ ਉਹਦੇ ਕਰਮਾਂ ਦੀ ਸਜ਼ਾ ਮਿਲ ਗਈ ਹੈ। ਜੋ ਰੇਪ ਦਾ ਕੇਸ ਉਸ ਤੇ ਚੱਲ ਰਿਹਾ ਸੀ, ਜਿਸ ਦੇ ਵਿੱਚ ਕਿ ਅੱਜ ਕੁਆਂਟਮ ਦੇ ਉੱਤੇ ਸਜ਼ਾ ਸੁਣਾਣੀ ਸੀ ਕੋਰਟ ਨੇ, ਉਹ ਕੁਆਂਟਮ ਦੇ ਉੱਤੇ ਅੱਜ ਜੋ ਸਜ਼ਾ, ਮਤਲਬ ਉਹਨੂੰ ਕਿੰਨੀ ਸਜ਼ਾ ਦਿੱਤੀ ਜਾਣੀ ਹੈ, ਉਹ ਸਜ਼ਾ ਅੱਜ ਸੁਣਾ ਦਿੱਤੀ ਗਈ ਹੈ। ਆਜੀਵਨ ਕਾਰਾਵਾਸ ਜਿਹੜਾ ਹੈਗਾ, ਲਾਈਫ ਇੰਪ੍ਰਿਜ਼ਨਮੈਂਟ ਟਿਲ ਡੈਥ, ਆਖਰੀ ਸਾਹ ਤੱਕ ਉਹਨੂੰ ਜੇਲ੍ਹ ਦੀ ਸਲਾਖਾਂ ਦੇ ਪਿੱਛੇ ਰਹਿਣਾ ਪਏਗਾ। ਉਸਨੇ ਪਲੀ ਲਈ ਸੀ ਕਿ ਉਸ ਦੀ ਵਾਈਫ ਬਿਮਾਰ ਹੈ, ਉਸ ਦੇ ਦੋ ਬੱਚੇ ਨੇ ਤੇ ਉਸ ਦੀ ਲੱਤ 'ਚ ਰੋਡ ਪਈ ਹੋਈ ਹੈ। ਕੋਰਟ ਨੇ ਉਹਦੀ ਪਲੀ ਸੁਣ ਲਈ ਸੀ, ਬਟ ਕੋਰਟ ਨੇ ਜੋ ਹਾਰਡੈਸਟ ਜਾਂ ਜੋ ਇਸ ਮਾਮਲੇ ਤੇ, ਇਹੋ ਜਿਹੇ ਮਾਮਲੇ 'ਚ ਜੋ ਸਭ ਤੋਂ ਵੱਡੀ ਸਜ਼ਾ ਹੋ ਸਕਦੀ ਹੈ, ਉਹ ਸਜ਼ਾ ਉਸ ਨੂੰ ਆਖਿਰਕਾਰ ਸੁਣਾ ਦਿੱਤੀ ਗਈ।
ਫਾਈਨ ਕਿੰਨਾ ਕੁ ਦਿੱਤਾ ਜੀ? ਫਾਈਨ ਕਿੰਨਾ ਕੁ ਹੋਇਆ?
ਫਾਈਨ ਜਿਹੜਾ ਹੈ ਉਹ ਫਾਈਨ ਸ਼ੋਰ ਹੋਏਗਾ, ਬਟ ਇਹ ਹੈ ਕਿ ਉਹ ਜਿਹੜਾ ਹੈਗਾ that will be part of detail order. Written order ਜਦ ਆਏਗਾ ਤੇ ਉਸ ਦੇ ਵਿੱਚ ਫਾਈਨ ਦਾ ਜ਼ਿਕਰ ਹੋਏਗਾ।
ਵਕੀਲ ਸਾਹਿਬ, ਇਹ ਅੱਗੇ ਅਪੀਲ ਕਰ ਸਕਦੇ ਜਾਂ ਨਾ?
ਬਿਲਕੁਲ ਅਪੀਲ ਕਰ ਸਕਦੇ ਆਮ ਸ਼ਹਿਰੀ ਵਾਂਗੂ, ਕਿਉਂਕਿ ਜਿਹੜਾ ਆਪਣੇ ਆਪ ਨੂੰ ਜਿਹੜਾ ਇਹ ਇਹਨਾਂ ਤੋਂ ਦਾਅਵਾ ਕੀਤਾ ਜਾਂਦਾ ਸੀਗਾ ਕਿ ਮੈਨੂੰ ਕੋਈ ਕਾਨੂੰਨ, ਕੋਈ ਕੋਰਟ, ਕੋਈ ਅਦਾਲਤ ਸਜ਼ਾ ਨਹੀਂ ਦੇ ਸਕਦੀ, ਉਹ ਅੱਜ ਸਾਹਮਣੇ ਆ ਗਿਆ ਹੈ ਕਿ ਕਾਨੂੰਨ ਤੋਂ ਵੱਡਾ ਕੁਝ ਨਹੀਂ ਹੈ। ਹਿੰਦੁਸਤਾਨ ਦੇ ਵਿੱਚ ਕਾਨੂੰਨ ਦਾ ਹੀ ਰਾਜ ਚੱਲਦਾ ਹੈ। ਤੇ ਜਿਹੜਾ ਮੇਰੀ ਇੱਕ ਅਪੀਲ ਹੈਗੀ ਹੈ ਸਾਰੀ ਜੋ ਵੀ ਆਮ ਜਨਤਾ ਹੈਗੀ ਹੈ, ਜਿਹੜੇ ਕਿ ਲੋਕਾਂ ਨਾਲ ਤਸ਼ੱਦਦ ਹੋ ਰਿਹਾ ਹੈ ਜਾਂ ਲੜਕੀਆਂ ਨਾਲ ਕਿਸੇ ਨਾਲ ਗਲਤ ਹੋ ਰਿਹਾ, ਜਿਹੜੀ ਇਹ ਸੋਚ ਕੇ ਆਵਾਜ਼ ਨਹੀਂ ਉਠਾਉਂਦੀਆਂ ਆਪਣੀ ਕਿ ਹਾਂਜੀ ਕੋਈ ਜਿਹੜਾ ਐਟਰੋਸਿਟੀ ਕਰਨ ਵਾਲਾ ਜਾਂ ਅਤਿਆਚਾਰ ਕਰਨ ਵਾਲਾ ਬੜਾ ਸਟਰੋਂਗ ਹੈ, ਇਹੋ ਜਿਹਾ ਕੋਈ ਸਟਰੋਂਗ ਬੰਦਾ ਹੈ ਨਹੀਂ ਜੋ ਕਾਨੂੰਨ ਤੋਂ ਵੱਡਾ ਹੋਵੇ, ਤੇ ਕਾਨੂੰਨ ਸਭ ਨੂੰ ਸਜ਼ਾ ਦਿੰਦਾ ਹੈ। ਕਾਨੂੰਨ ਵਾਸਤੇ ਸਾਰੇ ਬਰਾਬਰ ਨੇ। ਤੇ ਮੇਰੀ ਅਪੀਲ ਹੈ ਕਿ ਜੋ ਕੋਈ ਵੀ ਜਿੱਥੇ ਵੀ ਇਹ ਆਵਾਜ਼ ਸੁਣ ਰਿਹਾ ਹੋਵੇ ਤੇ ਕਿਸੇ ਨਾਲ ਵੀ ਜੇ ਜ਼ੁਲਮ ਹੋ ਰਿਹਾ ਤਾਂ ਉਹਨਾਂ ਨੂੰ ਆਪਣੀ ਆਵਾਜ਼ ਜ਼ਰੂਰ ਉਠਾਉਣੀ ਚਾਹੀਦੀ ਹੈ।
ਕਿ ਕਿੰਨੇ ਦਿਨ ਦਾ ਸਮਾਂ ਇਹਨਾਂ ਕੋਲੇ ਜੀ ਅਪੀਲ ਦਾ?
ਅਪੀਲ ਵਾਸਤੇ ਤੀਹ ਦਿਨ ਦਾ ਸਮਾਂ ਹੁੰਦਾ ਹੈ ਤੇ ਉਹ ਇਹਨਾਂ ਨੂੰ ਤੀਹ ਦਿਨ ਦੇ ਸਮੇਂ ਦੇ ਅੰਦਰ ਅੰਦਰ ਇਹ ਅਪੀਲ ਆਪਣੀ ਪ੍ਰੈਫਰ ਕਰਨਗੇ। हो जाता है ताकि सारे समाज को एक मैसेज जाए कि एक तरह से ऐसा घिनौना काम दोबारा से कोई करने की हिम्मत ना कर सके। तो we are satisfied with the mean quantum of sentence, that is life imprisonment until last breath he has to stay behind the bars.
Sir, एक बार अपना अपना नाम।
मेरा नाम अनिल कुमार सागर है। ਸਾਡੇ ਜਿਹੜੇ ਐਸੋਸੀਏਟ
एक मिनट, एक मिनट यार, चुप कर जाओ, वो बोल रहे हैं, कुछ नहीं सुने।
हमारे जो एसोसिएट हैं सुमित साहनी जी हैं, प्रवीण ठाकुर जी हैं, मोहित जी हैं, तो हम सारों की जो टीम है।
हाथ पीछे करो बेटा, हाथ हाथ। सर, एक बारी प्लीज दोबारा नाम बोल दीजिए अपना।
अनिल कुमार सागर, प्रवीण ठाकुर, सुमित साहनी एंड मोहित, हम सबकी जो टीम है, हमारी काफ़ी लंबी चौड़ी टीम है। तो ये टीम ने बहुत अच्छे से मेहनत की थी और सबसे बड़ा जो हौसला है वो है प्रोसिक्यूट्रिक्स का, लड़की का, जो एक तरह से विक्टिम थी, क्योंकि अगर वो अपना हौसला नहीं दिखाती इतना तो एक तरह से आज ये दिन देखना शायद मुश्किल नहीं मुश्किल होता।
ठीक है सर।
हमारे लिए जो डिटेल जो ऑर्डर होगा उसमें बताया जाएगा, अभी फाइन का।